ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਨੈਪੋਲੀਅਨ ਹਿੱਲ ਦੁਆਰਾ ਲਿਖੀ ਕਿਤਾਬ ਅਮੀਰੀ ਦੀ ਚਾਬੀ। ਸਵੈ ਅਨੁਸ਼ਾਸਨ ਦੀ ਵਰਤੋਂ ਦਾ ਪ੍ਰਯੋਗ ਕਿਵੇਂ ਕੀਤਾ ਜਾ ਸਕਦਾ ਹੈ? ਚਾਰਟ ਲੜੀ ਵਿੱਚ ਇੱਕ ਵਿੱਚੋਂ 10 ਤੱਥਾਂ ਦਾ ਪੂਰਾ ਵੇਰਵਾ ਹੈ, ਜਿਸ ਰਾਹੀਂ ਵਿਚਾਰ ਦੀ ਸ਼ਕਤੀ ਪ੍ਰਗਟ ਹੁੰਦੀ ਹੈ। ਇਹਨਾਂ ਵਿੱਚੋਂ 6 ਤੱਥਾਂ ਉੱਪਰ ਸਵੈ ਅਨੁਸ਼ਾਸਨ ਦਾ ਕਾਬੂ ਹੁੰਦਾ ਹੈ। ਨੰਬਰ 1, ਇੱਛਾ ਸ਼ਕਤੀ। ਨੰਬਰ 2, ਭਾਵਨਾਵਾਂ ਦੀ ਸ਼ਕਤੀ। ਨੰਬਰ 3, ਤਰਕ ਸ਼ਕਤੀ। ਨੰਬਰ 4, ਕਲਪਨਾ ਸ਼ਕਤੀ। ਨੰਬਰ 5, ਅੰਤਰਾਤਮਾ ਦੀ ਸ਼ਕਤੀ। ਨੰਬਰ 6, ਯਾਦ ਸ਼ਕਤੀ। ਬਾਕੀ ਬਚੇ 4 ਤੱਥ ਸੁਤੰਤਰ ਰੂਪ ਵਿੱਚ ਕੰਮ ਕਰਦੇ ਹਨ ਅਤੇ ਉਹਨਾਂ ਉੱਪਰ ਕਾਬੂ ਨਹੀਂ ਕੀਤਾ ਜਾ ਸਕਦਾ। ਅਰਥਾਤ ਚੰਗੀਆਂ ਆਦਤਾਂ ਪਾ ਕੇ ਇਹਨਾਂ ਪੰਜ ਸਰੀਰਕ ਇੰਦਰੀਆਂ ਰਾਹੀਂ ਪ੍ਰਭਾਵਿਤ ਅਤੇ ਨਿਰਦੇਸ਼ਿਤ ਜ਼ਰੂਰ ਕੀਤਾ ਜਾ ਸਕਦਾ ਹੈ। ਚਾਰਟ ਲੜੀ 1, 10 ਕਾਰਾਂ ਦਾ ਚਾਰਟ ਜੋ ਵਿਚਾਰ ਦੀ ਮਸ਼ੀਨੀ ਰਚਨਾ ਕਰਦੇ ਹਨ। ਦੇਖੋ ਕਿ ਅਵਚੇਤਨ ਦਿਮਾਗ ਦੀ ਪਹੁੰਚ ਦਿਮਾਗ ਦੀਆਂ ਸਾਰਿਆਂ ਵਿਭਾਗਾਂ ਤੱਕ ਹੁੰਦੀ ਹੈ, ਪਰ ਇਹ ਕਿਸੇ ਦੇ ਕਾਬੂ ਵਿੱਚ ਨਹੀਂ ਹੁੰਦਾ। ਅਸੀਮ ਬੁੱਧੀ ਅਵਚੇਤਨ ਦਿਮਾਗ ਰਾਹੀਂ ਪ੍ਰਾਪਤ ਸਾਰੇ ਵਿਚਾਰਾਂ ਅਤੇ ਗਿਆਨ ਦਾ ਇੱਕੋ ਇੱਕ ਸਰੋਤ ਹੈ। ਅਵਚੇਤਨ ਦਿਮਾਗ ਦਿਮਾਗ ਅਤੇ ਅਸੀਮ ਬੁੱਧੀ ਨੂੰ ਜੋੜਨ ਵਾਲੀ ਕੜੀ ਹੈ। ਹੇਠਾਂ ਦਿਮਾਗ ਦੇ ਸਾਰੇ ਭਾਗ ਦਿਖਾਏ ਗਏ ਹਨ ਅਤੇ ਚਾਰਟ ਦੇ ਹੇਠਾਂ ਵਿਚਾਰ ਦੀ ਪ੍ਰੇਰਨਾ ਦੇ ਤਿੰਨ ਸਰੋਤ ਵੀ ਦਿੱਤੇ ਗਏ ਹਨ। ਇੱਛਾ ਸ਼ਕਤੀ ਦਿਮਾਗ ਦੀ ਮਾਲਕ, ਤਰਕ ਸ਼ਕਤੀ ਸਾਰੀਆਂ ਰਾਵਾਂ ਅਤੇ ਫੈਸਲਿਆਂ ਦਾ ਮਾਲਕ, ਭਾਵਨਾਵਾਂ ਦੀ ਸ਼ਕਤੀ ਦਿਮਾਗ ਦੇ ਵਧੇਰੇ ਕੰਮਾਂ ਦੀ ਥਾਂ, ਕਲਪਨਾ ਸ਼ਕਤੀ ਸਾਰੀਆਂ ਯੋਜਨਾਵਾਂ ਦਾ ਨਿਰਮਾਤਾ, ਅੰਤਰਾਤਮਾ ਦੀ ਸ਼ਕਤੀ ਦਿਮਾਗ ਦੀ ਨੈਤਿਕ ਮਾਰਗਦਰਸ਼ਕ। ਵਿਚਾਰ ਦੇ ਤਿੰਨ ਸਰੋਤ ਹਨ ਜਿਨ੍ਹਾਂ ਵਿੱਚੋਂ ਸਭ ਤੋਂ ਵੱਧ ਸਵੈ ਅਨੁਸ਼ਾਸਨ ਦੀ ਲੋੜ ਹੁੰਦੀ ਹੈ। ਹੇਠਾਂ ਦਿੱਤੇ ਗਏ ਹਨ। ਟੈਲੀਪੈਥੀ ਛੇਵੀਂ ਇੰਦਰੀ ਜਾਂ ਦਿਮਾਗ ਦਾ ਪ੍ਰਸਾਰਣ ਕੇਂਦਰ, ਜਿਸ ਰਾਹੀਂ ਹੋਰ ਦਿਮਾਗਾਂ ਨਾਲ ਸੰਪਰਕ ਜੁੜਦਾ ਹੈ। ਪੰਜ ਇੰਦਰੀਆਂ: ਨਜ਼ਰ, ਇਹ ਸਿਰਫ ਕਠੋਰ, ਆਵਾਜ਼, ਸਵੈ ਅਨੁਸ਼ਾਸਨ, ਸਵਾਦ, ਗੰਧ, ਸਪਰਸ਼। ਇਹ ਸਿਰਫ ਕਠੋਰ ਸਵੈ ਅਨੁਸ਼ਾਸਨ ਰਾਹੀਂ ਹੀ ਭਰੋਸੇਯੋਗ ਬਣਦੀ ਹੈ। ਯਾਦ ਸ਼ਕਤੀ ਸਾਰੇ ਵਿਚਾਰਾਂ ਅਤੇ ਇੰਦਰੀਆਂ ਦੇ ਅਨੁਭਵਾਂ ਦਾ ਗੋਦਾਮ, ਦਿਮਾਗ ਦੀ ਫਲਾਈਂਗ ਕੈਬਨਿਟ। ਹਮੇਸ਼ਾ ਭਰੋਸੇਯੋਗ ਨਹੀਂ, ਇਹਨਾਂ 'ਤੇ ਹਰ ਵੇਲੇ ਸਖਤ ਅਨੁਸ਼ਾਸਨ ਰੱਖਿਆ ਜਾਣਾ ਚਾਹੀਦਾ ਹੈ। ਚਾਰਟ ਲੜੀ ਨੰਬਰ 2, ਅਵਚੇਤਨ ਦਿਮਾਗ। ਸਿਧਾਂਤਕ ਤੌਰ 'ਤੇ ਇਹ ਦਿਮਾਗ ਅਤੇ ਬੁੱਧੀ ਨੂੰ ਜੋੜਨ ਵਾਲੀ ਕੜੀ ਹੈ। ਨੰਬਰ 1, ਅਹਮ ਇੱਛਾ ਸ਼ਕਤੀ ਦਾ ਸਥਾਨ, ਦਿਮਾਗ ਦੇ ਸਾਰੇ ਭਾਗਾਂ ਦੀ ਸੁਪਰੀਮ ਕੋਰਟ। ਇਸ ਦੀ ਸ਼ਕਤੀ ਦੀ ਥਾਂ ਅਵਚੇਤਨ ਦਿਮਾਗ ਹੁੰਦਾ ਹੈ।
ਨੰਬਰ 2, ਭਾਵਨਾਵਾਂ ਦੀ ਸ਼ਕਤੀ, ਦਿਮਾਗ ਦੀ ਕਰਮ ਸ਼ਕਤੀ ਦੀ ਥਾਂ। ਨੰਬਰ 3, ਤਰਕ ਸ਼ਕਤੀ, ਫੈਸਲੇ ਤੇ ਰਾਏ ਦੀ ਥਾਂ। ਨੰਬਰ 4, ਅੰਤਰਾਤਮਾ, ਦਿਮਾਗ ਦੀ ਨੈਤਿਕ ਮਾਰਗਦਰਸ਼ਕ। ਨੰਬਰ 5, ਕਲਪਨਾ ਸ਼ਕਤੀ, ਵਿਚਾਰਾਂ ਤੇ ਯੋਜਨਾਵਾਂ ਦਾ ਭੰਡਾਰ। ਨੰਬਰ 6, ਯਾਦ ਸ਼ਕਤੀ, ਦਿਮਾਗ ਵਿੱਚ ਰਿਕਾਰਡ ਰੱਖਣ ਵਾਲੀ ਸ਼ਕਤੀ। ਦਿਮਾਗ ਦੇ 6 ਵਿਭਾਗਾਂ ਦਾ ਚਾਰਟ, ਜਿਨ੍ਹਾਂ ਉੱਪਰ ਸਵੈ ਅਨੁਸ਼ਾਸਨ ਰੱਖਿਆ ਜਾ ਸਕਦਾ ਹੈ। ਇਹਨਾਂ ਨੂੰ ਤੁਲਨਾਤਮਕ ਮਹੱਤਵ ਦੀ ਲੜੀ ਵਿੱਚ ਰੱਖਿਆ ਗਿਆ ਹੈ। ਚਾਰਟ ਲੜੀ 2 ਵਿੱਚ ਅਸੀਂ ਦਿਮਾਗ ਦੇ 6 ਭਾਗਾਂ ਦੀ ਤਸਵੀਰ ਦਿੱਤੀ ਹੈ, ਜਿਨ੍ਹਾਂ ਉੱਪਰ ਸਵੈ ਅਨੁਸ਼ਾਸਨ ਸੌਖੀ ਤਰ੍ਹਾਂ ਕੀਤਾ ਜਾ ਸਕਦਾ ਹੈ। ਭਾਗਾਂ ਨੂੰ ਉਹਨਾਂ ਦੇ ਮਹੱਤਵ ਅਨੁਸਾਰ ਥਾਂ ਦਿੱਤੀ ਗਈ ਹੈ। ਹਾਲਾਂਕਿ ਇਹ ਨਿਸ਼ਚਿਤ ਤੌਰ ਉੱਤੇ ਕਹਿਣਾ ਸੰਭਵ ਨਹੀਂ ਹੈ ਕਿ ਇਹਨਾਂ ਭਾਗਾਂ ਵਿੱਚੋਂ ਕਿਹੜਾ ਭਾਗ ਵਧੇਰੇ ਮਹੱਤਵਪੂਰਨ ਹੈ, ਕਿਉਂਕਿ ਉਹਨਾਂ ਵਿੱਚੋਂ ਹਰ ਇੱਕ ਵਿਚਾਰ ਦੇ ਪ੍ਰਗਟਾਅ ਦਾ ਜ਼ਰੂਰੀ ਤੱਤ ਹੈ। ਇੱਛਾ ਸ਼ਕਤੀ ਨੂੰ ਪਹਿਲੇ ਸਥਾਨ ਉੱਤੇ ਰੱਖਣ ਤੋਂ ਸਿਵਾ ਸਾਡੇ ਕੋਲ ਕੋਈ ਬਦਲ ਨਹੀਂ ਸੀ। ਇਸ ਦਾ ਕਾਰਨ ਇਹ ਹੈ ਕਿ ਇੱਛਾ ਸ਼ਕਤੀ ਦਿਮਾਗ ਦੇ ਹੋਰਨਾਂ ਭਾਗਾਂ ਨੂੰ ਕੰਟਰੋਲ ਕਰ ਸਕਦੀ ਹੈ। ਇਸੇ ਲਈ ਇਸ ਨੂੰ ਦਿਮਾਗ ਦੀ ਸੁਪਰੀਮ ਕੋਰਟ ਕਿਹਾ ਜਾਂਦਾ ਹੈ, ਜਿਸ ਦੇ ਫੈਸਲੇ ਅੰਤਮ ਹੁੰਦੇ ਹਨ ਅਤੇ ਉਹਨਾਂ ਦੇ ਵਿਰੁੱਧ ਕਿਸੇ ਹੋਰ ਕੋਰਟ ਵਿੱਚ ਸੁਣਵਾਈ ਨਹੀਂ ਹੁੰਦੀ। ਭਾਵਨਾਵਾਂ ਦੀ ਸ਼ਕਤੀ ਦੂਜੇ ਸਥਾਨ ਉੱਤੇ ਆਉਂਦੀ ਹੈ, ਕਿਉਂਕਿ ਅਸੀਂ ਇਹ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਵਧੇਰੇ ਲੋਕਾਂ ਉੱਪਰ ਭਾਵਨਾਵਾਂ ਰਾਜ ਕਰਦੀਆਂ ਹਨ। ਇਸੇ ਲਈ ਭਾਵਨਾਵਾਂ ਦੀ ਸ਼ਕਤੀ ਸੁਪਰੀਮ ਕੋਰਟ ਤੋਂ ਪਿੱਛੋਂ ਆਉਂਦੀ ਹੈ। ਤਰਕ ਸ਼ਕਤੀ ਨੂੰ ਉੱਤਮਤਾ ਦੀ ਲੜੀ ਵਿੱਚ ਤੀਜਾ ਸਥਾਨ ਦਿੱਤਾ ਗਿਆ ਹੈ, ਕਿਉਂਕਿ ਇਸ ਦੇ ਆਲੋਚਨਾਤਮਕ ਪ੍ਰਭਾਵ ਕਰਕੇ ਭਾਵਨਾਤਮਕ ਕਾਰਜ ਨੂੰ ਸੁਰੱਖਿਅਤ ਪ੍ਰਯੋਗ ਲਈ ਤਿਆਰ ਕੀਤਾ ਜਾਂਦਾ ਹੈ। ਚੰਗੀ ਤਰ੍ਹਾਂ ਸੰਤੁਲਿਤ ਦਿਮਾਗ ਉਹ ਹੁੰਦਾ ਹੈ ਜਿਸ ਵਿੱਚ ਭਾਵਨਾਵਾਂ ਦੀ ਸ਼ਕਤੀ ਅਤੇ ਤਰਕ ਸ਼ਕਤੀ ਵਿੱਚ ਸਮਝੌਤਾ ਹੁੰਦਾ ਹੈ। ਇਸ ਤਰ੍ਹਾਂ ਦਾ ਸਮਝੌਤਾ ਆਮ ਤੌਰ ਉੱਤੇ ਇੱਛਾ ਸ਼ਕਤੀ ਯਾਨੀ ਸੁਪਰੀਮ ਕੋਰਟ ਦੀ ਸ਼ਕਤੀ ਤੋਂ ਪੈਦਾ ਹੁੰਦਾ ਹੈ। ਇੱਛਾ ਸ਼ਕਤੀ ਕਈ ਵਾਰ ਭਾਵਨਾਵਾਂ ਦੇ ਪੱਖ ਵਿੱਚ ਫੈਸਲਾ ਕਰਦੀ ਹੈ, ਕਈ ਵਾਰ ਇਹ ਤਰਕਸ਼ੀਲਤਾ ਦਾ ਪੱਖ ਲੈਂਦੀ ਹੈ। ਚਾਹੇ ਇਹ ਕਿਸੇ ਦਾ ਵੀ ਪੱਖ ਲਵੇ, ਇਸੇ ਦਾ ਫੈਸਲਾ ਹਮੇਸ਼ਾ ਅੰਤਮ ਹੁੰਦਾ ਹੈ। ਤਰਕ ਅਤੇ ਭਾਵਨਾ ਦੇ ਪੱਖਪਾਤ ਵਿੱਚ ਇਹ ਜਿਸ ਪੱਖ ਦੀ ਪ੍ਰੋੜਤਾ ਕਰਦੀ ਹੈ, ਉਹੀ ਜੇਤੂ ਹੁੰਦਾ ਹੈ। ਇਹ ਕਿੰਨੀ ਅਦਭੁਤ ਤਰਕੀਬ ਹੈ। ਕਲਪਨਾ ਸ਼ਕਤੀ ਨੂੰ ਚੌਥਾ ਸਥਾਨ ਦਿੱਤਾ ਗਿਆ ਹੈ, ਕਿਉਂਕਿ ਸ਼ਕਤੀ ਇਲਾਜ ਸੰਮਤੀ ਦੇ ਰੂਪ ਵਿੱਚ ਦਿਮਾਗ ਦੀ ਸੇਵਾ ਕਰਦੀ ਹੈ। ਅਰਥਾਤ ਅਕਸਰ ਇਹ ਮਨਮਾਨੀ ਵੀ ਕਰਨ ਲੱਗਦੀ ਹੈ ਅਤੇ ਅਜਿਹੀਆਂ ਥਾਵਾਂ ਦੀ ਰੋਮਾਂਚਕ ਯਾਤਰਾ ਉੱਤੇ ਚਲੀ ਜਾਂਦੀ ਹੈ ਜਿੱਥੇ ਇਸ ਨੂੰ ਨਹੀਂ ਜਾਣਾ ਚਾਹੀਦਾ। ਕਲਪਨਾ ਦੀਆਂ ਇਹਨਾਂ ਯਾਤਰਾਵਾਂ ਵਿੱਚ ਅਕਸਰ ਭਾਵਨਾਵਾਂ ਦੀ ਪੂਰਨ ਸਹਿਮਤੀ, ਸਹਿਯੋਗ ਅਤੇ ਪ੍ਰੇਰਨਾ ਹੁੰਦੀ ਹੈ। ਇਸੇ ਕਰਕੇ ਸਾਨੂੰ ਤਰਕ ਸ਼ਕਤੀ ਰਾਹੀਂ ਸਾਰੀਆਂ ਇੱਛਾਵਾਂ ਦੀ, ਜੋ ਭਾਵਨਾਵਾਂ ਦੀ ਸ਼ਕਤੀ ਤੋਂ ਪੈਦਾ ਹੁੰਦੀਆਂ ਹਨ, ਡੂੰਘੀ ਪਰਖ ਕਰ ਲੈਣੀ ਚਾਹੀਦੀ ਹੈ। ਲੋੜ ਪੈਣ 'ਤੇ ਅਸੀਂ ਇੱਛਾ ਸ਼ਕਤੀ ਰਾਹੀਂ ਵਿਰੋਧੀ ਹੁਕਮ ਵੀ ਜਾਰੀ ਕਰਵਾ ਸਕਦੇ ਹਾਂ।
ਜਦੋਂ ਇੱਛਾਵਾਂ ਅਤੇ ਕਲਪਨਾ ਤਰਕ ਸ਼ਕਤੀ ਜਾਂ ਇੱਛਾ ਸ਼ਕਤੀ ਦੇ ਕਾਬੂ ਵਿੱਚ ਨਹੀਂ ਰਹਿੰਦੀਆਂ, ਤਾਂ ਉਹ ਉਹਨਾਂ ਸ਼ਰਾਰਤੀ ਸਕੂਲੀ ਬੱਚਿਆਂ ਵਾਂਗ ਹੁੰਦੀ ਹੈ ਜੋ ਸਕੂਲ ਤੋਂ ਭੱਜ ਕੇ ਹਾਕੀ ਖੇਲਣ ਜਾਂ ਹਾਕੀ ਖੇਲਣ ਦਾ ਫੈਸਲਾ ਲੈਂਦੇ ਹਨ ਅਤੇ ਅੰਤ ਤੈਰਨ ਲਈ ਨਦੀ ਕੋਲ ਚਲੇ ਜਾਂਦੇ ਹਨ ਜਾਂ ਗੁਆਂਢੀ ਦੇ ਬਗੀਚੇ ਵਿੱਚ ਵੜ ਜਾਂਦੇ ਹਨ। ਅਜਿਹੀ ਕੋਈ ਸ਼ਰਾਰਤ ਨਹੀਂ ਹੈ ਜੋ ਇਹ ਦੋ ਨਾ ਕਰ ਸਕਣ। ਇਸ ਲਈ ਇਸ ਭਾਗ ਨੂੰ ਸਵੈ ਅਨੁਸ਼ਾਸਨ ਦੇ ਪ੍ਰਯੋਗ ਦੀ ਜਿੰਨੀ ਲੋੜ ਹੈ, ਉਤਨੀ ਕਿਸੇ ਹੋਰ ਭਾਗ ਨੂੰ ਨਹੀਂ ਹੈ। ਬਾਕੀ ਦੋ ਭਾਗ, ਅੰਤਰ-ਆਤਮਾ ਦੀ ਸ਼ਕਤੀ ਅਤੇ ਯਾਦ ਦੀ ਸ਼ਕਤੀ, ਦਿਮਾਗ ਦੇ ਜ਼ਰੂਰੀ ਵਿਭਾਗ ਹਨ। ਹਾਲਾਂਕਿ ਉਹ ਦੋਵੇਂ ਹੀ ਮਹੱਤਵਪੂਰਨ ਹਨ, ਪਰ ਉਹ ਇਸ ਸੂਚੀ ਦੇ ਅੰਤ ਵਿੱਚ ਆਉਂਦੇ ਹਨ। ਅਵਚੇਤਨ ਦਿਮਾਗ ਨੂੰ ਦਿਮਾਗ ਦੇ ਸਾਰੇ 6 ਭਾਗਾਂ ਤੋਂ ਉੱਪਰ ਸਥਾਨ ਦਿੱਤਾ ਗਿਆ ਹੈ, ਕਿਉਂਕਿ ਇਹ ਚੇਤਨ ਦਿਮਾਗ ਅਤੇ ਅਸੀਮ ਬੁੱਧੀ ਨੂੰ ਜੋੜਨ ਵਾਲੀ ਕੜੀ ਕੰਮ ਹੈ ਅਤੇ ਇਹੀ ਉਹ ਜ਼ਰੀਆ ਹੈ ਜਿਸ ਰਾਹੀਂ ਦਿਮਾਗ ਦੇ ਸਾਰੇ ਭਾਗਾਂ ਕੋਲ ਵਿਚਾਰ ਦੀ ਸ਼ਕਤੀ ਹੁੰਦੀ ਹੈ। ਅਵਚੇਤਨ ਦਿਮਾਗ ਨੂੰ ਕਾਬੂ ਨਹੀਂ ਕੀਤਾ ਜਾ ਸਕਦਾ, ਪਰ ਇੱਥੇ ਦੱਸੇ ਗਏ ਤਰੀਕਿਆਂ ਨਾਲ ਉਸ ਨੂੰ ਪ੍ਰਭਾਵਿਤ ਜ਼ਰੂਰ ਕੀਤਾ ਜਾ ਸਕਦਾ ਹੈ। ਇਹ ਸਵੈ ਇੱਛਾ ਨਾਲ ਕੰਮ ਕਰਦਾ ਹੈ, ਹਾਲਾਂਕਿ ਭਾਵਨਾਵਾਂ ਨੂੰ ਪ੍ਰਬਲ ਕਰਕੇ ਜਾਂ ਇੱਛਾ ਸ਼ਕਤੀ ਨੂੰ ਕੇਂਦਰਿਤ ਕਰਕੇ ਇਸ ਦੇ ਕੰਮ ਕਰਨ ਦੀ ਗਤੀ ਨੂੰ ਵਧਾਇਆ ਜਾ ਸਕਦਾ ਹੈ। ਨਿਸ਼ਚਿਤ ਪ੍ਰਮੁੱਖ ਉਦੇਸ਼ ਪਿੱਛੇ ਪ੍ਰਬਲ ਇੱਛਾ ਹੋਵੇ ਤਾਂ ਇਹ ਅਵਚੇਤਨ ਦਿਮਾਗ ਦੇ ਕੰਮ ਨੂੰ ਪ੍ਰੇਰਿਤ ਕਰ ਸਕਦੀ ਹੈ ਅਤੇ ਤੇਜ਼ ਕਰ ਸਕਦੀ ਹੈ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।